ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ, ਜਦ ਮੱਲੋ ਮੱਲੀ ਆ ਗਈ ਸੋਹਣੇ।
ਇਹ ਪੰਜਾਬ ਦੇ ਨਾਮਵਰ ਗਾਇਕ ਮਰਹੂਮ ਨਛੱਤਰ ਛੱਤਾ ਦਾ ਘਰ ਹੈ। ਇਹ ਉਹੀ ਬੈਠਕ ਹੈ ਜਿੱਥੇ ਨਛੱਤਰ ਛੱਤਾ ਕੋਲ ਨਾਮਵਰ ਗਾਇਕ ਆ ਕੇ ਬਹਿੰਦੇ ਰਹੇ ਨੇ। ਇਸ ਘਰ 'ਚ ਅੱਜ ਨਛੱਤਰ ਛੱਤਾ ਦੀ ਧੀ ਆਪਣੇ ਪਰਿਵਾਰ ਨਾਲ ਰਹਿ ਰਹੀ ਹੈ। ਉਹਨਾਂ ਦੀ ਧੀ ਹਰਮਨ ਛੱਤਾ ਆਪਣੇ ਪਿਤਾ ਦੇ ਨਕਸ਼ੇ ਕਦਮ ਤੇ ਚੱਲਣਾ ਚਾਹੁੰਦੀ ਹੈ। ਉਹ ਵੀ ਆਪਣੇ ਪਿਤਾ ਵਾਂਗ ਸ਼ੋਹਰਤ ਕਮਾਉਣਾ ਚਾਹੁੰਦੇ ਨੇ। ਉਹਨਾਂ ਦੀ ਆਵਾਜ਼ ਤੇ ਗਾਉਣ ਦਾ ਅੰਦਾਜ਼ ਹੂਬਹੂ ਨਛੱਤਰ ਛੱਤਾ ਹੋਰਾਂ ਵਰਗਾ ਹੈ।
ਇੱਕ ਸੌਣ ਦਾ ਮਹੀਨਾ ਰੁੱਤ ਪਿਆਰ ਦੀ, ਜਦ ਮੱਲੋ ਮੱਲੀ ਆ ਗਈ ਸੋਹਣੇ ਯਾਰ ਦੀ ਵੇ ਕੁੜੀਆਂ 'ਚ ਗੱਲ ਛਿੜ ਗਈ ਵੇ। ਹੋ ਜਦੋਂ ਪੀਂਘ ਦੇ ਹੁਲਾਰੇ ਨਾਲ ਸੋਹਣਿਆ ਸੱਜਣਾ ਹਾਣੀਆਂ ਵੇ ਪੱਤਿਆਂ ਨਾ ਵੇ ਪੱਤਿਆਂ ਨਾ ਵੇ ਪੱਤਿਆਂ ਨਾ ਹਿੱਕ ਪਿੜ ਗਈ ਵੇ। ਇੱਕ ਸੌਣ ਦਾ ਮਹੀਨਾ ਰੁੱਤ ਪਿਆਰ ਦੀ।
ਅਸੀਂ ਉਹਨਾਂ ਦੇ ਘਰ ਪਹੁੰਚੇ। ਗਰੀਬੀ ਇਸ ਘਰ ਚੋਂ ਨਿਕਲ ਨਹੀਂ ਰਹੀ। ਇਸ ਘਰ ਚੋਂ ਪੰਜਾਬੀ ਗਾਇਕੀ ਦਾ ਹੀਰਾ ਤਾਂ ਪੈਦਾ ਹੋਇਆ, ਪਰ ਲਾਚਾਰੀ ਉਸੇ ਤਰ੍ਹਾਂ ਹੈ। ਹਰਮਨ ਛੱਤਾ ਕਹਿੰਦੇ ਨੇ ਕਿ ਉਹਨਾਂ ਦਾ ਅੱਜ ਤੱਕ ਕਿਸੇ ਹਾਲ ਨਹੀਂ ਪੁੱਛਿਆ। ਉਹਨਾਂ ਨਾਲ ਹੋਈ ਗੱਲਬਾਤ ਕੁਝ ਇਸ ਤਰ੍ਹਾਂ ਹੈ।
ਰੁੱਤ ਪਿਆਰ ਦੇ Song ਨੂੰ ਬਹੁਤ ਜ਼ਿਆਦਾ ਹੰਗਾਰਾ ਮਿਲਿਆ ਸਰੋਤਿਆਂ ਵੱਲੋਂ। ਬਾ ਕਾਫੀ ਸਾਰੇ ਸਿੰਗਰਾਂ ਨੇ ਵੀ ਇਹ ਗੀਤ ਗਾਇਆ। ਗੁਰਪ੍ਰੀਤ ਢੱਡ ਸੇਮ ਕਾਪੀ ਕਰੀ ਉਹਨਾਂ ਨੇ, ਜੀ ਖਾਨ ਜੀ ਔਰ ਸਿੱਧੂ ਮੂਸੇਵਾਲੇ ਵੀਰ ਦਾ ਜ਼ਿਕਰ ਕਰੀਏ, ਉਹਨਾਂ ਨੇ ਵੀ ਸਟੇਜਾਂ ਤੇ ਗਾਇਆ। ਤੇ ਪਰ ਵੀ ਸਾਨੂੰ ਇਹਦਾ ਵੀਰੇ ਕੋਈ ਬੈਨੀਫਿਟ ਨਹੀਂ ਹੈਗਾ। ਵੀ ਸਾਡੇ ਪਰਿਵਾਰ ਦੇ ਵਿੱਚ ਸਿਰਫ ਅਸੀਂ ਦੋ ਭੈਣਾਂ ਰਹਿ ਗਈਆਂ, ਹਾਲਾਤ ਬਹੁਤ ਮਾੜੇ ਨੇ ਘਰ ਦੇ। ਮੈਂ ਗਰੀਬੀ ਦੇ ਵਿੱਚ ਇਸ ਟਾਈਮ ਜੂਝ ਰਹੀ ਹਾਂ, ਕਿਉਂਕਿ ਮੈਂ ਮਾਰਕੀਟ ਦੇ ਵਿੱਚ ਅੱਜ ਨੂੰ ਬਹੁਤ ਚਿਰ ਦੀ ਛਾ ਜਾਂਦੀ ਜੇ ਮੇਰੇ ਕੋਲ ਪੈਸਾ ਹੁੰਦਾ। ਪਰ ਜਿਹੜੇ ਸਿੰਗਰ ਪਾਪਾ ਦੇ ਗੀਤ ਕਰ ਰਹੇ ਆ ਜਾਂ ਗਾਉਂਦੇ ਆ, ਪਰ ਉਹਨਾਂ ਨੇ ਕਦੇ ਸਾਡੇ ਤੋਂ ਪਰਮਿਸ਼ਨ ਨਹੀਂ ਲਈ।
ਵੀ ਲੋਕ ਉਹਨਾਂ ਨੂੰ ਸੁਣ ਰਹੇ ਆ, ਉਹਨਾਂ ਦੇ ਗੀਤ ਗਾ ਰਹੇ ਆ, ਸਾਡੇ ਤੱਕ ਕੋਈ ਕਿਉਂ ਨਹੀਂ ਪਹੁੰਚ ਕਰਦਾ? ਬਹੁਤ ਗਿਲਾ ਸ਼ਿਕਵਾ ਇਸ ਗੱਲ ਦਾ।
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੂਰ। ਸੰਗੀਤਕ ਦੁਨੀਆ ਦੇ ਅੰਦਰ ਬਹੁਤ ਸਾਰੇ ਉਤਰਾਅ ਚੜ੍ਹਾਅ ਆਉਂਦੇ ਆ ਔਰ ਇਹ ਉਤਰਾਅ ਚੜ੍ਹਾਅ ਬਹੁਤ ਸਾਰੇ ਲੋਕਾਂ ਨੂੰ ਸਹਿਣੇ ਝੱਲਣੇ ਪੈਂਦੇ ਆ। ਸੰਗੀਤਕ ਦੁਨੀਆ ਦੇ ਵਿੱਚ ਇਕੱਲਾ ਇਹੋ ਹੀ ਨਹੀਂ ਕਿ ਜਦੋਂ ਤੁਸੀਂ ਕਾਰ ਦੇ ਵਿੱਚ, ਘਰ ਦੇ ਵਿੱਚ, ਕਿਸੇ ਵੀ ਥਾਂ ਤੇ ਜਦੋਂ ਤੁ- ਤੁਹਾਡਾ ਅ, ਜਿਹੜਾ ਮੂਡ ਹੈ ਉਹ ਖੁਸ਼ ਹੁੰਦਾ ਹੈ ਤੇ ਤੁਸੀਂ ਗੀਤ ਲਾ ਲੈਂਦੇ ਹੋ ਤੇ ਐਂਟਰਟੇਨਮੈਂਟ ਦਾ ਜ਼ਰੀਆ ਹੀ ਨਹੀਂ। ਇੱਥੇ ਗੱਲ ਇਹ ਵੀ ਹੈ ਕਿ ਜਿਹੜੇ ਲੋਕਾਂ ਨੇ ਗਾਇਆ, ਲਿਖਿਆ, ਉਹਨਾਂ ਦੇ ਹਾਲਾਤ ਕਿਹੋ ਜਿਹੇ ਆ। ਔਰ ਬਹੁਤ ਸਾਰੇ ਪੁਰਾਣੇ ਕਲਾਕਾਰ ਜਿਹੜੇ ਨੇ, ਉਹਨਾਂ ਦੇ ਗੀਤ ਤੁਸੀਂ ਅੱਜ ਵੀ ਬਹੁਤ ਸਾਰੇ ਮੌਕਿਆਂ ਤੇ ਸੁਣਦੇ ਹੋ। ਉਹਨਾਂ ਦੇ ਵਿੱਚ ਇੱਕ ਨੇ ਨਛੱਤਰ ਛੱਤਾ ਸਾਹਿਬ, ਜਿਨ੍ਹਾਂ ਦਾ ਇੱਕ ਗੀਤ ਤਾਂ ਬਹੁਤ ਜ਼ਿਆਦਾ ਹੀ ਮਕਬੂਲ ਹੈ, ਜਿਹੜਾ ਵੱਖ-ਵੱਖ ਕਲਾਕਾਰਾਂ ਨੇ ਵੀ ਗਾਇਆ, ਰੁੱਤ ਪਿਆਰ ਦੀ, ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ। ਔਰ ਉਸ ਨੂੰ ਬਹੁਤ ਸਾਰੇ ਜਿਹੜੇ ਮਕਬੂਲ ਕਲਾਕਾਰ ਨੇ ਜਿਨ੍ਹਾਂ ਨੂੰ ਤੁਸੀਂ ਸੁਣਦੇ ਹੋ, ਉਹਨਾਂ ਦੇ ਵਿੱਚ ਗੁਲਾਬ ਸਿੱਧੂ ਹੋਰਾਂ ਦਾ ਨਾਮ ਹੈ ਔਰ ਇਸੇ ਤਰ੍ਹਾਂ ਦੇ ਨਾਲ ਜੀ ਖਾਨ ਹੋਰੀ ਆਪਣੀ ਸਟੇਜ ਤੇ ਗਾਉਂਦੇ ਆ। ਸਿੱਧੂ ਮੂਸੇਵਾਲਾ ਦੀ ਆਵਾਜ਼ ਦੇ ਵਿੱਚ ਇੱਕ ਕਲਿੱਪ ਜਿਹੜਾ ਉਹਦੀ ਸਟੇਜ ਦੇ ਵਿੱਚੋਂ ਵਾਇਰਲ ਹੋਇਆ, ਉਹ ਵੀ ਤੁਸੀਂ ਉਹਨੂੰ ਵੀ ਬਹੁਤ ਮਾਣਿਆ। ਪਰ ਗੱਲ ਇਹ ਹੈ ਕਿ ਉਹਨਾਂ ਦੇ ਪਰਿਵਾਰ ਦੇ ਹਾਲਾਤ ਕੀ ਹੈ। ਉਹਨਾਂ ਦਾ ਪਰਿਵਾਰ, ਕਿਉਂਕਿ ਨਛੱਤਰ ਛੱਤਾ ਇੱਕ ਆਪ ਬਹੁਤ ਜ਼ਿਆਦਾ ਗਰੀਬ ਪਰਿਵਾਰ ਦੇ ਵਿੱਚੋਂ ਸੀ, ਉੱਥੋਂ ਉੱਠ ਕੇ ਉਹਨਾਂ ਨੇ ਗੀਤ ਗਾਇਆ ਔਰ ਅ, ਭਰ ਜਵਾਨੀ ਦੇ ਵਿੱਚ ਹੀ ਉਹ ਇਸ ਦੁਨੀਆ ਤੋਂ ਰੁਖਸਤ ਹੋ ਜਾਂਦੇ ਆ, ਪਰ ਉਹ ਗੀਤ ਅੱਜ ਵੀ ਅ, ਜਿਹੜਾ ਹੈ ਉਹ ਲੋਕਾਂ ਦੇ ਵਿੱਚ ਮਕਬੂਲ ਹੈ। ਅਸੀਂ ਨਛੱਤਰ ਛੱਤਾ ਦੇ ਘਰ ਦੇ ਵਿੱਚ ਬੈਠੇ ਆ ਔਰ ਉਹਨਾਂ ਦੇ ਘਰ ਦੇ ਵਿੱਚ ਇਸ ਵੇਲੇ ਉਹਨਾਂ ਦੀ ਧੀ ਹਰਮਨ ਛੱਤਾ ਹੈ ਔਰ ਉਹਨਾਂ ਦੀ ਇੱਕ ਦੂਜੀ ਧੀ ਹੈ। ਪੁੱਤਰ ਦਾ ਦੇਹਾਂਤ ਹੋ ਗਿਆ ਸੀ, ਉਹਨਾਂ ਦੇ ਪਤਨੀ ਦਾ ਦੇਹਾਂਤ ਹੋ ਗਿਆ ਸੀ, ਪਰ ਹੁਣ ਪਰਿਵਾਰ ਦੇ ਵਿੱਚ ਸਿਰਫ ਉਹਨਾਂ ਦੀਆਂ ਦੋ ਧੀਆਂ ਨੇ। ਹਰਮਨ ਛੱਤਾ ਹੋਰਾਂ ਨੇ ਵੀ ਇਹ ਗੀਤ ਗਾਇਆ ਸੀ, ਉਹਨਾਂ ਤੋਂ ਅ, ਜਾਣਦੇ ਹਾਂ ਪੂਰੀ ਕਹਾਣੀ ਔਰ ਇਸ ਗੀਤ ਦੇ ਲਈ ਲੋਕਾਂ ਨੇ ਕਿੰਨਾ ਕੁ ਪਿਆਰ ਦਿੱਤਾ। ਭੈਣੇ, ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ।
ਅੱਛਾ, ਅ, ਨਛੱਤਰ ਛੱਤਾ ਸਾਹਿਬ ਦਾ ਨਾਮ ਤਾਂ ਬਹੁਤ ਵੱਡਾ ਹੈ।
ਹਾਂਜੀ ਵੀਰੇ।
ਮੈਨੂੰ ਨਹੀਂ ਲੱਗਦਾ ਕਿ ਅ, ਪੰਜਾਬ ਦੇ ਵਿੱਚ ਜਾਂ ਜਿੱਥੇ ਜਿੱਥੇ ਪੰਜਾਬੀ ਬੈਠੇ ਉਹਨਾਂ ਨੂੰ ਕੋਈ ਨਹੀਂ ਜਾਣਦਾ ਹੋਊਗਾ ਜਾਂ ਉਹਨਾਂ ਦੇ ਗੀਤ ਨੂੰ ਨਹੀਂ ਜਾਣਦਾ ਹੋਊਗਾ। ਅ, ਤੁਹਾਨੂੰ ਕੀ ਲੱਗਦਾ, ਤੁਹਾਨੂੰ ਲੋਕ ਕਿੰਨਾ ਕੁ ਜਾਣੇ ਔਰ ਤੁਹਾਨੂੰ ਇਹਦਾ ਫਾਇਦਾ ਕਿੰਨਾ ਕੁ ਹੋਇਆ?
ਦੇਖੋ ਵੀਰੇ, ਵੀ ਪਾਪਾ ਨੂੰ ਤਾਂ ਕੌਣ ਨਹੀਂ ਜਾਣਦਾ, ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ। ਤੇ ਉਹਨਾਂ ਦਾ Song ਸੀ ਰੁੱਤ ਪਿਆਰ ਦੀ, ਜਿਹਨੂੰ ਕਿ ਮੈਂ ਫਿਰ ਤੋਂ ਦੁਬਾਰਾ ਕੀਤਾ। ਰੁੱਤ ਪਿਆਰ ਦੇ Song ਨੂੰ ਬਹੁਤ ਜ਼ਿਆਦਾ ਹੰਗਾਰਾ ਮਿਲਿਆ ਸਰੋਤਿਆਂ ਵੱਲੋਂ। ਬਾ ਕਾਫੀ ਸਾਰੇ ਸਿੰਗਰਾਂ ਨੇ ਵੀ ਇਹ ਗੀਤ ਗਾਇਆ। ਗੁਰਪ੍ਰੀਤ ਢੱਡ ਸੇਮ ਕਾਪੀ ਕਰੀ ਉਹਨਾਂ ਨੇ, ਜੀ ਖਾਨ ਜੀ ਔਰ ਸਿੱਧੂ ਮੂਸੇਵਾਲੇ ਵੀਰ ਦਾ ਜ਼ਿਕਰ ਕਰੀਏ, ਉਹਨਾਂ ਨੇ ਵੀ ਸਟੇਜਾਂ ਤੇ ਗਾਇਆ। ਤੇ ਪਰ ਵੀ ਸਾਨੂੰ ਇਹਦਾ ਵੀਰੇ ਕੋਈ ਬੈਨੀਫਿਟ ਨਹੀਂ ਹੈਗਾ। ਜਿਵੇਂ ਕਿ ਮੰਨ ਲਓ ਗੁਲਾਬ ਸਿੱਧੂ ਨੇ ਗਾਇਆ ਸੀ, ਇਹਦਾ ਸਾਨੂੰ ਕੋਈ ਸਾਡੇ ਤੱਕ ਕਿਸੇ ਨੇ ਰਾਸਤਾ ਕਾਇਮ ਨਹੀਂ ਕੀਤਾ,
ਕਿਸੇ ਨੇ ਰਾਬਤਾ ਨਹੀਂ ਕੀਤਾ?
ਨਹੀਂ ਜੀ।
ਤੁਹਾਨੂੰ ਇਤਰਾਜ਼ ਹੈ ਇਸ ਗੱਲ ਦਾ ਵੈਸੇ?
ਵੀਰੇ ਬਹੁਤ ਇਤਰਾਜ਼ ਆ ਸਾਨੂੰ ਵੀ ਸਾਡੇ ਪਰਿਵਾਰ ਦੇ ਵਿੱਚ ਸਿਰਫ ਅਸੀਂ ਦੋ ਭੈਣਾਂ ਰਹਿ ਗਈਆਂ, ਹਾਲਾਤ ਬਹੁਤ ਮਾੜੇ ਨੇ ਘਰ ਦੇ। ਮੈਂ ਗਰੀਬੀ ਦੇ ਵਿੱਚ ਇਸ ਟਾਈਮ ਜੂਝ ਰਹੀ ਹਾਂ, ਕਿਉਂਕਿ ਮੈਂ ਮਾਰਕੀਟ ਦੇ ਵਿੱਚ ਅੱਜ ਨੂੰ ਬਹੁਤ ਚਿਰ ਦੀ ਛਾ ਜਾਂਦੀ ਜੇ ਮੇਰੇ ਕੋਲ ਪੈਸਾ ਹੁੰਦਾ, ਦੌਲਤ ਸ਼ੋਹਰਤ ਹੁੰਦੀ, ਪਰ ਮੈਂ ਇਹ ਚੀਜ਼ ਨੂੰ ਗੈਰ ਕਰਦੀ ਹਾਂ, ਸਮਝਦੀ ਹਾਂ ਵੀ ਮੇਰੇ ਕੋਲ ਪੈਸਾ ਹੈ ਨਹੀਂ, ਪੈਸੇ ਨਾਲ ਹੀ ਮਾਰਕੀਟ ਦੇ ਵਿੱਚ ਆਇਆ ਜਾਂਦਾ। ਪਰ ਜਿਹੜੇ ਸਿੰਗਰ ਪਾਪਾ ਦੇ ਗੀਤ ਕਰ ਰਹੇ ਆ ਜਾਂ ਗਾਉਂਦੇ ਆ, ਪਰ ਉਹਨਾਂ ਨੇ ਕਦੇ ਸਾਡੇ ਤੋਂ ਪਰਮਿਸ਼ਨ ਨਹੀਂ ਲਈ।
ਤੁਹਾਡੇ ਘਰ ਦਾ ਰੁਜ਼ਗਾਰ ਕੀ ਆ?
ਰੁਜ਼ਗਾਰ ਵੀਰੇ ਦੇਖੋ ਵੀ ਕੋਈ ਨਹੀਂ ਹੈਗਾ, ਮੇਰੇ ਹਸਬੈਂਡ ਆ ਦਿਹਾੜੀਦਾਰ ਬੰਦੇ ਆ, ਦਿਹਾੜੀ ਕਰਦੇ ਆ। ਚਾਰ ਮੇਰੇ ਬੱਚੇ ਨੇ, ਦੋ ਬੇਟੇ ਦੋ ਬੇਟੀਆਂ। ਤੇ ਮੈਂ ਸਿੰਗਿੰਗ ਦੇ ਵਿੱਚ ਮੈਨੂੰ ਬਚਪਨ ਤੋਂ ਹੀ ਸ਼ੌਂਕ ਸੀ ਗਾਉਣ ਦਾ।
ਸ਼ੌਂਕ ਪੂਰਾ ਹੋਇਆ?
ਸ਼ੌਂਕ ਵੀਰੇ ਵੀ ਜੇ ਤਾਂ ਮੰਨ ਲਓ ਮਾਂ-ਬਾਪ ਹੋਵੇ ਸਿਰ ਤੇ ਤਾਂ ਬੱਚਿਆਂ ਦੇ ਸ਼ੌਂਕ ਪੂਰੇ ਹੁੰਦੇ ਆ, ਜਦੋਂ ਦੁਨੀਆ ਤੋਂ ਮਾਂ-ਬਾਪ ਚਲਿਆ ਜਾਵੇ ਫਿਰ ਸ਼ੌਂਕ ਤਾਂ ਅਧੂਰੇ ਹੀ ਰਹਿ ਜਾਂਦੇ ਆ।
ਤੁਹਾਡੀ ਉਮਰ ਕਿੰਨੀ ਕੁ ਰਹੀ ਹੋਣੀ ਹੈ ਜਦੋਂ ਛੱਤਾ ਸਾਹਿਬ ਇਸ ਦੁਨੀਆ ਤੋਂ ਰੁਖਸਤ ਹੋਏ ਨੇ?
ਮੈਂ ਤਕਰੀਬਨ ਵੀਰੇ ਨੌ ਸਾਲ ਦੀ ਸੀ।
ਕੁਛ ਯਾਦ ਆ ਉਸ ਵੇਲੇ ਦੀਆਂ ਯਾਦਾਂ?
ਹਾਂਜੀ, ਜ਼ਿਆਦਾ ਯਾਦ ਨੇ ਵੀ ਉਹਨਾਂ ਨੇ ਜਦੋਂ ਆਉਣਾ, ਮੰਨ ਲਓ ਵੀ ਘਰ ਦੇ ਵਿੱਚ ਬਹੁਤ ਖੁਸ਼ੀਆਂ ਹੋਣੀਆਂ ਸੀ, ਹੁੰਦੀਆਂ ਸੀ ਉਸ ਟਾਈਮ। ਮੈਂ ਪਾਪੇ ਦੇ ਜਿਨ੍ਹਾਂ ਨੇ।
ਤੁਹਾਡਾ ਇਹੀ ਜੱਦੀ ਘਰ ਹੈ?
ਹਾਂਜੀ, ਇਹੀ।
ਇੱਥੇ ਹੀ ਰਹਿੰਦੇ ਸੀ ਤੁਸੀਂ?
ਹਾਂਜੀ, ਉਹ ਬੈਠਕਾ ਜੀ ਜਿੱਥੇ ਤੁਸੀਂ ਮੰਨ ਲਓ ਆਪਾਂ ਬੈਠੇ ਆ ਜੀ, ਉਹ ਪਿਛਲੇ ਪਾਸੇ ਉਹੀ ਬੈਠਕਾ, ਉਹਨੂੰ ਅਸੀਂ ਬਦਲਿਆ ਨਹੀਂ, ਉਹ ਸਾਰਾ ਕੁਝ ਉਦਾਂ ਹੀ ਹੈ ਜਿਵੇਂ ਸੀ, ਹਾਂਜੀ, ਉਸੇ ਉਹਨਾਂ ਦਾ ਹੀ ਬਣਾਇਆ ਹੋਇਆ।
ਉਸੇ ਤਰ੍ਹਾਂ ਦੇ ਨਾਲ। ਇਹ ਉਹਨਾਂ ਦਾ ਹੀ ਬਣਾਇਆ ਹੋਇਆ ਸਾਰਾ ਕੁਛ। ਕੀ ਦੱਸ ਸਕਦੇ ਹੋ ਤੁਹਾਡੇ ਬਚਪਨ ਦੇ ਵਿੱਚ ਛੱਤਾ ਸਾਹਿਬ ਜਦੋਂ ਉਦੋਂ ਪ੍ਰੋਗਰਾਮ ਲੱਗਦੇ ਹੁੰਦੇ ਸੀ, ਉਦੋਂ ਉਦੋਂ ਤੁਹਾਨੂੰ ਕੀ ਲੱਗਦਾ ਹੁੰਦਾ ਸੀ ਜਾਂ ਪਰਿਵਾਰ ਨੂੰ, ਜਾਂ ਤੁਹਾਡੇ ਉਸ ਤੋਂ ਬਾਅਦ ਤੁਹਾਡੇ ਮੰਮੀ ਤੁਹਾਨੂੰ ਦੱਸਦੇ ਹੋਣਗੇ ਕਿ ਆਪਣੇ ਕਿਸ ਤਰ੍ਹਾਂ ਦੇ ਹਾਲਾਤ ਰਹਿੰਦੇ ਸੀ, ਛੱਤਾ ਸਾਹਿਬ ਦਾ ਨਾਮ ਦੁਨੀਆ ਦੇ ਵਿੱਚ ਮਕਬੂਲ ਹੋ ਗਿਆ, ਕਿਵੇਂ ਦੇ ਹਾਲਾਤ ਰਹਿੰਦੇ ਸੀ?
ਵੀਰੇ? ਹਾਲਾਤ ਘਰ ਦੇ ਬਹੁਤ ਵਧੀਆ, ਜਦੋਂ ਮਾਂ-ਬਾਪ ਸਿਰ ਤੇ ਹੋਵੇ ਹਾਲਾਤ ਤਾਂ ਵੈਸੇ ਹੀ ਬਹੁਤ ਵਧੀਆ ਹੁੰਦੇ ਨੇ। ਜਦੋਂ ਮਾਂ-ਬਾਪ ਦੁਨੀਆ ਤੋਂ ਚਲਿਆ ਜਾਵੇ ਫਿਰ ਉਸ ਤੋਂ ਬਾਅਦ ਹਾਲਾਤ ਘਰ ਦੇ ਕੁਛ ਨਹੀਂ ਰਹਿੰਦੇ। ਜਦੋਂ ਸਹਾਰਾ ਹੁੰਦਾ ਪਰਿਵਾਰ ਦੇ ਵਿੱਚੋਂ ਇੱਕ ਮੈਂਬਰ ਚਲਿਆ ਜਾਵੇ, ਉਹਦੀ ਹਮੇਸ਼ਾ ਕਮੀ ਮਹਿਸੂਸ ਹੁੰਦੀ ਹੈ। ਸਾਨੂੰ ਵੀ ਹੋਈ ਆ। ਜਾਣ ਤੋਂ ਬਾਅਦ, ਪਾਪਾ ਦੇ ਜਾਣ ਤੋਂ ਬਾਅਦ ਮੰਮੀ ਮੈਂਟਲੀ ਅਪਸੈਟ ਹੋ ਗਈ। ਉਹਨਾਂ ਨੂੰ ਕੋਈ ਦੁਨੀਆਂਦਾਰੀ ਦੀ ਪਰਖ ਨਹੀਂ ਸੀਗੀ, ਪਤਾ ਨਹੀਂ ਸੀ ਉਹਨਾਂ ਨੂੰ ਦੁਨੀਆਂਦਾਰੀ ਦਾ ਵੀ ਕਿੱਥੇ ਦੁਨੀਆ ਵੱਸਦੀ ਹੈ, ਕਿੱਥੇ ਨਹੀਂ ਵੱਸਦੀ। ਬਹੁਤ ਰੋਲ ਖੋਲ ਕੇ ਪਏ ਆ ਵੀਰੇ। ਇਹ ਚੀਜ਼ ਨੂੰ ਜਾਣਦੇ ਵੀ ਜਿੰਨਾ ਦੁੱਖ ਸਾਨੂੰ ਹੈ, ਅੱਜ ਵੀ ਕਮੀ ਮਹਿਸੂਸ ਕਰਦੇ ਆ, ਕੱਲ ਵੀ ਕਰਦੇ ਸੀ, ਵੀ ਲੋਕ ਉਹਨਾਂ ਨੂੰ ਸੁਣ ਰਹੇ ਆ, ਉਹਨਾਂ ਦੇ ਗੀਤ ਗਾ ਰਹੇ ਆ, ਸਾਡੇ ਤੱਕ ਕੋਈ ਕਿਉਂ ਨਹੀਂ ਪਹੁੰਚ ਕਰਦਾ। ਬਹੁਤ ਗਿਲਾ ਸ਼ਿਕਵਾ ਇਸ ਗੱਲ ਦਾ ਮੈਨੂੰ। ਮੈਂ ਮਾਰਕੀਟ ਦੇ ਵਿੱਚ ਤਕਰੀਬਨ ਮੇਰਾ ਪਹਿਲਾ Song ਆਇਆ ਸੀ ਬਿਰਸਾ, ਜਿਹੜੇ ਵੀਰ ਨੇ ਮੈਨੂੰ ਮਾਰਕੀਟ ਦੇ ਵਿੱਚ ਲਿਆਂਦਾ, ਧੰਨ ਰਟੋਲ ਮੁੰਡਾ, ਜਿਨ੍ਹਾਂ ਨੇ ਮੇਰਾ ਪਹਿਲਾ ਮਾਰਕੀਟ ਦੇ ਵਿੱਚ Song ਕਰਵਾਇਆ ਸੀ ਬਿਰਸਾ। ਉਸ ਗੀਤ ਨੂੰ ਵੀ ਕੋਈ ਜ਼ਿਆਦਾ ਵਧੀਆ ਰਿਸਪੌਂਸ ਨਹੀਂ ਸੀ ਮਿਲਿਆ। ਮੇਰੇ ਕਾਫੀ ਸਾਰੇ Song ਆ ਚੁੱਕੇ ਆ ਮਾਰਕੀਟ ਦੇ ਵਿੱਚ, ਪਰ ਕੋਈ ਜ਼ਿਆਦਾ ਵਧੀਆ ਰਿਸਪੌਂਸ ਨਹੀਂ ਹੈਗਾ। ਰੁੱਤ ਪਿਆਰ ਦੇ Song ਨੂੰ ਪਾਪਾ ਦਾ ਮੈਂ Song ਕਰਿਆ ਸੀ ਦੁਬਾਰਾ ਫਿਰ ਤੋਂ, ਉਹਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ, ਬਹੁਤ ਜ਼ਿਆਦਾ ਲੋਕਾਂ ਨੇ ਸੁਣਿਆ, ਲਾਈਕ ਕੀਤਾ, ਸ਼ੇਅਰ ਕੀਤਾ, ਬਹੁਤ ਵਧੀਆ ਚੱਲਿਆ।
ਉਸ ਤੋਂ ਬਾਅਦ
ਉਸ ਤੋਂ ਬਾਅਦ ਮੈਂ ਗੈਪ ਆਇਆ ਕਾਫੀ ਟਾਈਮ, ਫਿਰ ਵੀ ਮੈਂ ਕੋਸ਼ਿਸ਼ ਕੀਤੀ ਵੀ ਮੈਨੂੰ ਮਾਰਕੀਟ ਦੇ ਵਿੱਚ ਆਉਣ ਲਈ ਕੁਛ ਨਵਾਂ ਵੀ ਕਰਨਾ ਪੈਣਾ। ਫਿਰ ਮੈਂ ਉਸ ਤੋਂ ਬਾਅਦ ਮੈਨੂੰ ਦੀਪ ਵੇਲਣਾ ਜੀ, ਜਿਨ੍ਹਾਂ ਨੇ ਮਾਰਕੀਟ ਦੇ ਵਿੱਚ ਮੈਨੂੰ ਲਿਆਂਦਾ, ਉਹਨਾਂ ਨੇ ਮੇਰੇ ਨਾਲ ਰਾਸਤਾ ਕਾਇਮ ਕੀਤਾ, ਔਰ ਪਨੀਤ ਵੀਰਾ ਜਿਨ੍ਹਾਂ ਦੀ ਬਦੌਲਤ ਮੈਂ ਅੱਜ ਮਾਰਕੀਟ ਦੇ ਵਿੱਚ ਆਈ ਹਾਂ, ਉਹਨਾਂ ਦੇ ਕਾਫੀ ਸਾਰੇ ਟਰੈਕ ਦੁਬਾਰਾ ਫਿਰ ਤੋਂ ਕਰ ਰਹੇ ਹਾਂ ਲਗਾਤਾਰ। ਔਰ ਪਹਿਲਾ Song ਉਹਨਾਂ ਦਾ ਆਇਆ ਜੀ ਸੱਪ ਬਣ ਕੇ ਡੰਗਦੇ ਆ,
ਤੁਸੀਂ ਛੱਤਾ ਸਾਹਿਬ ਦੇ ਗੀਤ ਦੇ ਕੋਈ ਬੋਲ ਸਾਂਝੇ ਕਰ ਸਕਦੇ ਹੋ ਜਿਹੜਾ ਜਿਹੜਾ ਤੁਸੀਂ ਕਹਿ ਰਹੇ ਹੋ ਕੋਈ ਮਾਰਕੀਟ ਦੇ ਵਿੱਚ ਆਇਆ?
ਹਾਂਜੀ, ਉਹਨਾਂ ਦਾ ਪਹਿਲਾ Song ਸੀਗਾ ਰੁੱਤ ਪਿਆਰ ਦੀ, ਜਿਹਨੂੰ ਸਰੋਤੇ ਅੱਜ ਵੀ ਬਹੁਤ ਜ਼ਿਆਦਾ ਪਿਆਰ ਕਰਦੇ ਆ, ਔਰ ਜਦੋਂ ਵੀ ਕਿਤੇ ਸਟੇਜਾਂ ਤੇ ਜਾਈਦਾ ਉੱਥੇ ਵੀ ਲੋਕ ਜ਼ਿਆਦਾਤਰ ਰੁੱਤ ਪਿਆਰ ਦੇ Song ਦੀ ਡਿਮਾਂਡ ਕਰਦੇ ਆ। ਜੇ ਜਾਈਦਾ ਦੁਬਾਰਾ ਦੁਬਾਰਾ ਕਹਿੰਦੇ ਆ ਵੀ ਭੈਣੇ ਉਹੀ ਗੀਤ ਸੁਣਾਓ ਰੁੱਤ ਪਿਆਰ ਦੀ ਸਾਨੂੰ। ਉਹਦੇ ਦੋ ਲਾਈਨਾਂ ਤੁਹਾਨੂੰ ਸੁਣਾਉਣ ਜਾ ਰਹੀ ਹਾਂ। ਹੂੰ ਜਾ ਸੋਹਣਾ ਹੁਣ ਮੁੜ ਜਾ ਵੀਰਾ, ਤੇ ਤੇਰੀ ਉਮਰ ਚਾਰ ਜੁਗ ਹੋਵੇ, ਸਾਡਾ ਸਾਵਨ ਵੱਖਰਾ ਅੜਿਆ, ਤੇ ਜਿਹੜਾ ਅੱਥਰੂ ਬਹਿਣ ਬਣ ਚੋਵੇ, ਤੇਰੀਆਂ ਪਹੁਣਾ ਜ਼ਖਮ ਉਚੇੜੇ, ਤੇ ਅਸੀਂ ਰੱਖਦੇ ਮਸਾਂ ਲੁਕੋਵੇ। ਹੋ ਕੀ ਅਲਬੇਲੇ ਫਾਇਦਾ ਤੇਰਾ, ਤੇ ਜਦੋਂ ਯਾਰ ਕੋਲ ਨਾ ਹੋਵੇ, ਤੇ ਜਦੋਂ ਯਾਰ ਕੋਲ ਨਾ ਹੋਵੇ। ਇੱਕ ਸੌਣ ਦਾ ਮਹੀਨਾ ਰੁੱਤ ਪਿਆਰ ਦੀ, ਜਦ ਮੱਲੋ ਮੱਲੀ ਆ ਗਈ ਸੋਹਣੇ ਯਾਰ ਦੀ ਵੇ ਕੁੜੀਆਂ 'ਚ ਗੱਲ ਛਿੜ ਗਈ ਵੇ। ਹੋ ਜਦੋਂ ਪੀਂਘ ਦੇ ਹੁਲਾਰੇ ਨਾਲ ਸੋਹਣਿਆ ਸੱਜਣਾ, ਹਾਣੀਆਂ ਵੇ ਪੱਤਿਆਂ ਨਾ, ਵੇ ਪੱਤਿਆਂ ਨਾ, ਵੇ ਪੱਤਿਆਂ ਨਾ ਹਿੱਕ ਪਿੜ ਗਈ ਵੇ। ਇੱਕ ਸੌਣ ਦਾ ਮਹੀਨਾ ਰੁੱਤ ਪਿਆਰ ਦੀ।
ਤੁਸੀਂ ਮਾਰਕੀਟ ਦੇ ਵਿੱਚ ਹੁਣ ਜਦੋਂ ਜਦੋਂ ਇਹ ਗੀਤ ਸਿੱਧੂ ਮੂਸੇਵਾਲਾ ਨੇ ਗਾਇਆ ਆਪਣੇ ਸਟੇਜ ਤੇ, ਉਸ ਤੋਂ ਬਾਅਦ ਕੁਝ ਕਲਾਕਾਰਾਂ ਨੇ ਵੀ ਆਪਣੀ ਆਵਾਜ਼ ਦੇ ਵਿੱਚ ਗਾਇਆ, ਤੁਸੀਂ ਉਸ ਤੋਂ ਬਾਅਦ ਹੀ ਮਾਰਕੀਟ ਦੇ ਵਿੱਚ ਆਏ ਹੋ? ਜਾਣੀ ਪਹਿਲਾਂ ਗੈਪ ਸੀ, ਪਹਿਲਾਂ ਤੁਸੀਂ ਪਹਿਲਾਂ ਨਹੀਂ ਤੁਸੀਂ ਸਿੰਗਿੰਗ ਦੇ ਇਸ ਦੌਰ ਦੇ ਵਿੱਚ ਸੀ?
ਦੇਖੋ ਜੀ, ਮੈਂ ਸਿੰਗਿੰਗ ਦੇ ਵਿੱਚ ਤਾਂ ਕਾਫੀ ਟਾਈਮ ਤੋਂ, ਕਿਉਂਕਿ ਮੈਂ ਤੁਹਾਨੂੰ ਦੱਸਿਆ ਮੈਨੂੰ ਬਚਪਨ ਤੋਂ ਸ਼ੌਂਕ ਸੀ ਗਾਉਣ ਦਾ। ਮੈਂ ਤਕਰੀਬਨ ਆਪਦੀ ਮੈਰਿਜ ਤੋਂ ਬਾਅਦ ਮੈਂ ਗੈਪ ਪਾਇਆ। ਫਿਰ ਮੈਂ ਆਪਣੇ ਹਸਬੈਂਡ ਨੂੰ ਕਿਹਾ ਵੀ ਮੈਨੂੰ ਸ਼ੌਂਕ ਆ ਗਾਉਣ ਦਾ। ਚਲੋ ਪਰਿਵਾਰ ਨੇ ਬਹੁਤ ਵਧੀਆ ਰਿਸਪਾਂਸ ਦਿੱਤਾ। ਮੇਰੇ ਹਸਬੈਂਡ ਦਾ ਬਹੁਤ ਜ਼ਿਆਦਾ ਸੋ ਸਹਿਯੋਗ ਆ ਮੈਨੂੰ। ਉਹਨਾਂ ਨੇ ਕਦੇ ਨਹੀਂ ਮੈਨੂੰ ਕਿਹਾ ਵੀ ਕਿੱਥੇ ਜਾਣਾ ਹਰਮਨ, ਕਦੋਂ ਜਾਣਾ। ਵੈਸੇ ਦਿਹਾੜੀਦਾਰ ਬੰਦਾ ਉਹ ਵਿਚਾਰਾ ਵਧੀਆ, ਮੈਨੂੰ ਇੱਦਾਂ ਨਹੀਂ ਕੋਈ ਹੋਊਗੀ ਉਹਨਾਂ ਦੇ ਮਨ 'ਚ ਵੀ ਮੈਂ ਜਦੋਂ ਮਰਜ਼ੀ ਜਾਵਾਂ ਆਵਾਂ, ਕੋਈ ਪ੍ਰੋਬਲਮ ਨਹੀਂ। ਬਹੁਤ ਜ਼ਿਆਦਾ ਸਹਿਯੋਗ ਆ ਉਹਨਾਂ ਦਾ। ਉਸ ਤੋਂ ਬਾਅਦ ਗੈਪ ਆਇਆ ਜੀ, ਫਿਰ ਮੈਂ ਦੁਬਾਰਾ ਫਿਰ ਤੋਂ ਮਾਰਕੀਟ ਦੇ ਵਿੱਚ ਆਈ। ਤੁਹਾਨੂੰ ਦੱਸਿਆ ਪਹਿਲਾ Song ਮੈਂ ਵਿਰਸਾ ਕੀਤਾ। ਉਸ ਤੋਂ ਬਾਅਦ ਕਾਫੀ ਸਾਰੇ Song ਆਏ ਆ। ਫਿਰ ਮੈਂ ਲਗਾਤਾਰ ਹੀ ਕੋਸ਼ਿਸ਼ ਕੀਤੀ ਵੀ ਕੁਛ ਵਧੀਆ ਕਰਿਆ ਜਾਵੇ, ਕੁਛ ਬਿਹਤਰ ਹੋਵੇ ਵੀ ਜਿਹੜਾ ਸਰੋਤਿਆਂ ਨੂੰ ਪਸੰਦ ਆ ਜਾਵੇ। ਫਿਰ ਮੈਂ ਉਸ ਤੋਂ ਬਾਅਦ Song ਕੀਤਾ ਸੀਗਾ ਵਿਰਸੇ ਤੋਂ ਬਾਅਦ ਕਾਫੀ ਸਾਰੇ Song ਮੇਰੇ ਆਏ ਆ। ਫਿਰ ਰੁੱਤ ਪਿਆਰ ਦੀ Song ਪਾਪਾ ਦਾ, ਹਾਂਜੀ, ਉਸ ਤੋਂ ਬਾਅਦ ਫਿਰ ਮੈਂ ਹੁਣ ਦੁਬਾਰਾ ਤੋਂ Song ਕੀਤਾ ਦੀਪ ਮੇਲੜਾ ਜੀ ਦਾ, ਸੱਪ ਬਣ ਕੇ ਡੰਗਦੇ ਆ। ਬਹੁਤ ਵਧੀਆ ਰਿਸਪੌਂਸ ਹੈ ਇਸ ਗੀਤ ਨੂੰ।
ਹੂੰ ਅੱਛਾ, ਅਸੀਂ ਜਿਸ ਘਰ ਦੇ ਵਿੱਚ ਬੈਠੇ ਹਾਂ, ਇਹ ਘਰ ਇਹ ਕਹਿ ਲਓ ਕਿ ਬਹੁਤ ਨਾਰਮਲ ਪਰਿਵਾਰ ਜਿਵੇਂ ਹੁੰਦੇ ਆ ਹਨਾ, ਗਰੀਬ ਗਰੀਬ ਪਰਿਵਾਰਾਂ ਦੇ ਵਿੱਚੋਂ ਤੁਹਾਡੇ ਆਪਸ ਦੇ ਜਿਹੜੇ ਘਰ ਪਰਿਵਾਰ ਨੇ ਸਾਰੇ ਇੱਕ ਹਿਸਾਬ ਦੇ ਨਾਲ ਹੀ ਆ। ਜਾਣੀ ਇਸ ਨੂੰ ਇਹ ਮੰਨ ਲਿਆ ਜਾਵੇ ਵੀ ਕਿ ਜਿਸ ਤਰ੍ਹਾਂ ਦਾ ਨਾਮ ਛੱਤਾ ਸਾਹਿਬ ਦਾ ਬਣਿਆ, ਜਾਣੀ ਲੋਕਾਂ ਨੇ ਸਿਰਫ ਉਸ ਨੂੰ ਇੰਜੋਏ ਹੀ ਕੀਤਾ ਗੀਤ ਨੂੰ, ਤੁਹਾਡੇ ਤੱਕ ਨਹੀਂ ਕੋਈ ਪਹੁੰਚਿਆ ਤੇ ਨਾ ਹੀ ਤੁਹਾਨੂੰ ਕੋਈ ਬਹੁਤ ਵੱਡਾ ਇਹਦਾ ਬੈਨੀਫਿਟ ਮਿਲਿਆ।
ਹਾਂਜੀ ਹਾਂਜੀ,
ਤੁਸੀਂ ਜੋ ਜ਼ਿੰਦਗੀ ਛੱਤਾ ਸਾਹਿਬ ਦੇ ਵੇਲੇ ਜੀ ਰਹੇ ਸੀ, ਉਹੀ ਜ਼ਿੰਦਗੀ ਅੱਜ ਹੈ।
ਉਹੀ ਜ਼ਿੰਦਗੀ ਅੱਜ ਹੈ ਜੀ, ਇਹਦੇ 'ਚ ਕੋਈ ਉਤਰਾਅ ਚੜ੍ਹਾਅ ਨਹੀਂ ਹੈਗਾ, ਕੁਛ ਕੁਛ ਬਦਲਿਆ ਨਹੀਂ, ਜਿੱਦਾਂ ਸੀਗਾ ਉੱਦਾਂ ਹੀ ਆ ਸਭ ਕੁਛ। ਅਸੀਂ ਜਿੱਥੇ ਸੀਗੇ, ਜਿੱਥੇ
ਕਦੇ ਮਹਿਸੂਸ ਕੀਤਾ ਸੀ ਕਿ ਕੁਝ ਬਦਲੂਗਾ
ਸੋਚਿਆ ਸੀ ਜੀ, ਮੈਂ ਮਾਰਕੀਟ ਦੇ ਵਿੱਚ ਜਦੋਂ ਆਈ ਹਾਂ ਜੀ, ਮੈਂ ਸੋਚਿਆ ਸੀ ਵੀ ਚਲੋ ਮੈਂ ਆਪਣੇ ਫਾਦਰ ਸਾਹਿਬ ਦਾ ਨਾਂ ਰੋਸ਼ਨ ਕਰੂੰਗੀ, ਮੈਨੂੰ ਸਰੋਤੇ ਪਸੰਦ ਕਰਨਗੇ, ਮੈਂ ਉਹਨਾਂ ਦੇ ਕੀਤੇ ਹੋਏ ਵਾਅਦੇ ਪੂਰੇ ਕਰੂੰਗੀ, ਮੈਂ ਕੁਛ ਬਦਲੂੰਗੀ।
ਜਦੋਂ ਦੁਬਾਰਾ ਇੱਕ ਵਾਰ ਫੇਰ ਤੋਂ?
ਕੋਸ਼ਿਸ਼ਾਂ ਤਾਂ ਬਹੁਤ ਆ ਵੀਰੇ, ਕੋਸ਼ਿਸ਼ ਬਹੁਤ ਕਰਦੀ ਹਾਂ ਆਪਣੇ ਆਪ ਨਾਲ ਵੀ, ਕਈ ਵਾਰੀ ਇੱਦਾਂ ਮਨ ਦੇ ਵਿੱਚ ਗੱਲਾਂ ਕਰੀਦੀਆਂ ਵੀ ਕੋਸ਼ਿਸ਼ ਕਰੀਏ ਕੁਛ ਬਦਲੀਏ, ਪਰ ਪੈਸਾ ਨਹੀਂ।
ਹੂੰ
ਬਹੁਤ ਗਿਲਾ ਸ਼ਿਕਵਾ ਆਪਦੇ ਆਪ ਨਾਲ ਕਰੀਦਾ ਵੀ ਕੁਛ ਨਹੀਂ ਬਦਲਿਆ, ਜਿੱਦਾਂ ਉਹਨਾਂ ਨੇ ਛੱਡਿਆ ਉੱਦਾਂ ਹੀ ਆ ਸਭ ਕੁਛ।
ਇੱਦਾਂ ਹੀ ਆ ਸਾਰਾ ਕੁਝ। ਇਹ ਸਿੰਗਿੰਗ ਲਾਈਨ ਨੂੰ ਤੁਸੀਂ ਕੀ ਸਮਝਦੇ, ਕਿਵੇਂ ਮੰਨਦੇ ਹੋ? ਤੁਹਾਨੂੰ ਲੱਗਦਾ ਕਿ ਇਹ ਕਿਸੇ ਕਲਾਕਾਰ ਦਾ ਧੀ ਪੁੱਤਰ ਹੋਣ ਦੇ ਨਾਲ ਤੁਸੀਂ ਮਕਬੂਲ ਹੋ ਜਾਂਦੇ ਹੋ ਜਾਂ ਲੋਕ ਕਬੂਲ ਕਰ ਲੈਂਦੇ ਆ? ਜੇ ਉੱਦਾਂ ਨਹੀਂ ਤਾਂ ਫਿਰ ਸਿਰਫ ਪੈਸੇ ਨਾਲ ਹੀ ਤੁਸੀਂ ਮਕਬੂਲ ਹੋਵੋਗੇ। ਤੁਹਾਨੂੰ ਤੁਹਾਨੂੰ ਜਾਣੀ ਉਹਦਾ ਕੋਈ ਐਡਵਾਂਟੇਜ ਨਹੀਂ ਮਿਲਿਆ, ਛੱਤਾ ਸਾਹਿਬ ਦੇ ਨਾਮ ਦੇ ਨਾਮ ਦਾ ਕੋਈ ਲਾਭ ਨਹੀਂ ਮਿਲਿਆ, ਤੁਹਾਡੇ ਨਾਮ ਦੇ ਪਿੱਛੇ ਨਾਮ ਲੱਗਾ ਕਿ ਲੋਕ ਕਹਿਣ ਕਿ ਨਛੱਤਰ ਛੱਤਾ ਦੀ ਧੀ ਹੈ, ਅਸੀਂ ਇਹਨੂੰ ਸੁਣਨਾ, ਅਸੀਂ ਲੈ ਕੇ ਜਾਣਾ।
ਨਹੀਂ ਨਹੀਂ ਵੀਰੇ, ਇੱਦਾਂ ਦਾ ਕੋਈ ਨਹੀਂ ਹੋਇਆ, ਇੱਦਾਂ ਦਾ ਰਿਸਪੌਂਸ ਹੀ ਨਹੀਂ ਆਇਆ ਮੈਨੂੰ ਕੋਈ ਹਜੇ ਤੱਕ। ਤਕਰੀਬਨ ਮੈਂ ਤੁਹਾਨੂੰ ਦੱਸਿਆ ਵੀ ਮੈਂ ਦਸ ਬਾਰਾਂ ਗੀਤ ਕਰ ਚੁੱਕੀ ਹਾਂ ਮਾਰਕੀਟ ਦੇ ਵਿੱਚ, ਸਿਰਫ ਪ੍ਰੋਗਰਾਮ ਮੈਂ ਇੱਕ ਹੀ ਲਾਇਆ ਹਾਲੇ ਤੱਕ।
ਹੂੰ
ਹਾਂਜੀ, ਕੋਈ ਬੈਨੀਫਿਟ ਨਹੀਂ ਹੈਗਾ ਇਹਦਾ ਮੈਨੂੰ, ਨਾ ਹੀ ਕੋਈ ਕਿਸੇ ਨੇ ਮੈਨੂੰ ਅੱਜ ਤੱਕ ਇਹ ਸੋਚਿਆ ਕਿਹਾ ਵੀ ਤੁਹਾਨੂੰ ਕਿਸੇ ਪ੍ਰੋਗਰਾਮ 'ਤੇ ਬੁਲਾ ਲੈਂਦੇ ਹਾਂ, ਕੋਈ ਚਾਰ ਪੈਸੇ ਵਧੀਆ ਹੋ ਗਏ ਉੱਥੋਂ।
ਹੂੰ
ਨਹੀਂ, ਇੱਦਾਂ ਦਾ ਕੁਛ
ਕੋਈ ਕਲਾਕਾਰ ਨਹੀਂ ਪਹੁੰਚਿਆ ਅਜੇ ਤੱਕ ਤੁਹਾਡੇ ਘਰ ਤੱਕ? ਕੋਈ ਪਹੁੰਚਿਆ, ਕੋਈ ਨਿੱਕਾ ਵੱਡਾ ਕਲਾਕਾਰ ਕੋਈ?
ਨਹੀਂ ਜੀ, ਹਾਲੇ ਤੱਕ ਸਾਡੇ ਕੋਲ ਕੋਈ ਨਹੀਂ ਪਹੁੰਚ ਕੀਤੀ ਕਿਸੇ ਨੇ ਵੀ, ਸਾਡੇ ਘਰ ਤੱਕ ਹਜੇ ਕੋਈ ਨਹੀਂ ਆਇਆ ਜੀ।
ਕੋਈ ਵੀ ਨਹੀਂ ਆਇਆ। ਇਹ ਇਹ ਵੱਡੀ ਗੱਲ ਹੈ, ਸਭ ਤੋਂ ਵੱਡੀ ਗੱਲ ਹੈ ਜਿਨ੍ਹਾਂ ਨੇ,
ਬਹੁਤ ਵੱਡੀ ਦੁੱਖ ਦੀ ਗੱਲ ਹੈ ਜੀ, ਜਿਨ੍ਹਾਂ ਨੇ ਉਸ ਟਾਈਮ ਨਾਲ ਬਹਿ ਕੇ ਖਾਧਾ ਪਾਪਾ ਦੇ। ਕਿਸੇ ਟਾਈਮ ਇਹ ਬੈਠਕ ਦੇ ਵਿੱਚ ਰੌਣਕਾਂ ਲੱਗੀਆਂ ਹੁੰਦੀਆਂ ਸੀ, ਸੈਂਬਰਾਂ ਹੁੰਦੀਆਂ ਸੀ, ਕਲਾਕਾਰ ਆਉਂਦੇ ਸੀ। ਕਿਸੇ ਨੇ ਸੱਚ ਹੀ ਆਖਿਆ ਜੀ, ਚੜ੍ਹਦੇ ਸੂਰਜ ਨੂੰ ਸਲਾਮਾਂ, ਛਿਪਦੇ ਨੂੰ ਕੋਈ ਨਹੀਂ ਕਰਦਾ।
ਹਾਂ ਇਹ ਤਾਂ ਹੈ।
ਹਾਂਜੀ, ਬਸ ਜੋ ਸੀ ਉਹਨਾਂ ਨਾਲ ਹੀ ਸੀ, ਉਹਨਾਂ ਦੇ ਜਾਣ ਤੋਂ ਬਾਅਦ ਕੋਈ ਨਹੀਂ।
ਹੂੰ ਕਿਹੜੇ ਕਲਾਕਾਰਾਂ ਨਾਲ ਜ਼ਿਆਦਾ ਉਹਨਾਂ ਦਾ ਕੋਈ ਨਾਮ ਲੈ ਸਕਦੇ ਹੋ ਕਿ ਕਿੰਨਾ ਨਾਲ ਬਹਿਣਾ ਬਹਿਣਾ ਉੱਠਣ ਸੀਗਾ, ਮਤਲਬ ਕਈ ਵਾਰੀ?
ਹਾਂਜੀ, ਉਹਨਾਂ ਦਾ ਨਾਮ ਸੀ ਬਲਕਾਰ ਸਿੱਧੂ ਜੀ।
ਹੂੰ
ਹਾਂਜੀ
ਉਹਨਾਂ ਨਾਲ ਸੀ, ਉਹਨਾਂ ਨਾਲ ਤਾਂ ਮੇਰਾ ਖਿਆਲ ਇੱਕ ਗੀਤ ਵੀ ਆਇਆ ਸੀ,
ਹਾਂਜੀ, ਉਹਨਾਂ ਦੀ ਰੀਮਿਕਸ ਕੈਸਟ ਆਈ ਸੀਗੀ।
ਕੈਸਟ ਆਈ ਸੀ ਨਾ, ਉਹ ਜੋ ਤਿੰਨ ਜਾਂ ਚਾਰ ਗੀਤ ਉਹਨਾਂ ਦੇ ਸੀ।
ਹਾਂਜੀ, ਲਾਭ ਹੀਰਾ ਜੀ, ਜਿਵੇਂ ਕਿ ਮੰਨ ਲਓ ਚਲੋ ਸਾਡੀ ਜਾਣ ਪਹਿਚਾਣ ਦੇ ਵੀ ਆ, ਪਰ ਉਹਨਾਂ ਨੇ ਵੀ ਕਦੇ ਸਾਡੇ ਤੱਕ ਰਾਸਤਾ ਕਾਇਮ ਨਹੀਂ ਕੀਤਾ। ਹੈਗੇ ਨੇ ਕਾਫੀ ਸਿੰਗਰ ਜਿਹੜੇ ਉਹਨਾਂ ਦੇ ਜਾਣ ਪਹਿਚਾਣ ਵਾਲੇ ਸੀ, ਜਦੋਂ ਵੀ ਮੰਨ ਲਓ ਉਹਨਾਂ ਦੇ ਨਾਲ ਬੈਠ ਕੇ ਖਾਂਦੇ ਸੀ, ਪਰ ਉਹਨਾਂ ਨੇ ਵੀ ਤਾਂ ਸਾਡੇ ਤੱਕ ਕੋਈ ਪਹੁੰਚ ਨਹੀਂ ਕੀਤੀ।
ਹੂੰ ਹੁਣ ਤੁਸੀਂ ਮਤਲਬ ਇਹ ਕੀ ਸਮਝਦੇ ਹੋ, ਤੁਹਾਡਾ ਤੁਹਾਡਾ ਸ਼ਿਕਵਾ ਕਿਹਦੇ ਨਾਲ ਹੈ?
ਕਲਾਕਾਰਾਂ ਨਾਲ ਹੈ, ਆਪਣੀ ਕਿਸਮਤ ਨਾਲ ਹੈ, ਕਿਹਦੇ ਨਾਲ ਤੁਹਾਡਾ ਸ਼ਿਕਵਾ ਕਿਹਦੇ ਨਾਲ ਆ ਜੇ ਜੇ ਸਹੀ ਮਾਇਨਿਆਂ ਦੇ?
ਸਹੀ ਮੈਨੇ ਦੇ ਨਾਲ ਤਾਂ ਜੀ ਸ਼ਿਕਵਾ ਮੇਰਾ ਕਲਾਕਾਰਾਂ ਨਾਲ ਹੀ ਹੈ, ਕਿਉਂਕਿ ਜਿਹੜੇ ਪਾਪਾ ਦੇ ਗੀਤ ਕਰ ਰਹੇ ਆ, ਜਿਵੇਂ ਕਿ ਗੁਰਪ੍ਰੀਤ ਢੱਡ ਜੀ ਨੇ ਗੀਤ ਗਾਇਆ, ਸੇਮ ਕਾਪੀ ਕਰੀ ਹੈ, ਉਹ ਕਾਫੀ ਸਿੰਗਰ ਰੀਮਿਕਸ ਕਰਕੇ ਵੀ ਗੀਤ ਕਰੀ ਜਾਂਦੇ ਆ, ਪਰ ਸਾਡੇ ਤੱਕ ਕਿਸੇ ਨੇ ਰਾਸਤਾ ਕਾਇਮ ਨਹੀਂ ਕੀਤਾ, ਸਾਡੇ ਘਰ ਤੱਕ ਆ ਕੇ ਕਿਸੇ ਨੇ ਦੇਖਿਆ ਨਹੀਂ ਵੀ ਪਰਿਵਾਰ ਦੇ ਹਾਲਾਤ ਕੀ ਹੈ। ਮੈਂ ਅੱਜ ਇੰਨੀ ਗਰੀਬੀ ਚ ਆ ਵੀ ਕਿਸੇ ਟਾਈਮ ਜੇ ਪ੍ਰੋਗਰਾਮ ਲੱਗ ਜਾਂਦਾ ਤਾਂ ਮੇਰੇ ਘਰ ਦਾ ਗੁਜ਼ਾਰਾ ਹੁੰਦਾ ਨਹੀਂ, ਦਿਹਾੜੀਦਾਰ ਬੰਦਾ ਦੇਖੋ ਵੀ ਕਿੱਥੋਂ ਗੁਜ਼ਾਰਾ ਕਰੂਗਾ, ਚਾਰ ਬੱਚੇ ਨੇ, ਬਸ ਕੱਲੀ ਗਾਇਕੀ ਲੈਣਾ, ਹੋਰ ਕੁਛ ਨਹੀਂ।
ਤੁਹਾਡੇ ਜਿਹੜੇ ਚਾਚੇ ਤਾਏ ਨੇ, ਤੁਸੀਂ ਆਪਣੇ ਇੱਥੇ ਘਰ ਦੇ ਵਿੱਚ ਰਹਿੰਦੇ ਹੋ, ਤੁਹਾਡੇ ਚਾਚੇ ਤਾਏ ਰਿਸ਼ਤੇਦਾਰ ਤੁਹਾਨੂੰ ਕਦੇ ਇਹ ਨਹੀਂ ਕਹਿੰਦੇ ਕਿ ਕੁੜੀਏ ਰਹਿਣ ਦੇ, ਕੁਛ ਕੋਈ ਫਾਇਦਾ ਨਹੀਂ?
ਨਹੀਂ ਵੀਰੇ, ਨਹੀਂ ਜੀ, ਮੈਨੂੰ ਕਦੇ ਕਿਸੇ ਨੇ ਨਹੀਂ ਰੋਕਿਆ ਇਸ ਲਾਈਨ ਤੋਂ, ਕਿਉਂਕਿ ਮੇਰਾ ਆਪਣਾ ਸ਼ੌਂਕ ਹੈ।
ਕਿਸੇ ਨੇ ਰੋਕਿਆ ਨਹੀਂ ਕਦੇ?
ਮੈਂ ਚਾਹੁੰਦੀ ਹਾਂ ਮਾਰਕੀਟ ਦੇ ਵਿੱਚ ਮੈਂ ਆਵਾਂ, ਮੈਂ ਆਪਣੇ ਫਾਦਰ ਸਾਹਿਬ ਦਾ ਨਾਮ ਰੌਸ਼ਨ ਕਰਾਂ। ਮੈਨੂੰ ਕਿਸੇ ਨੇ ਅੱਜ ਤੱਕ ਨਹੀਂ ਕੁਛ
ਕਈ ਵਾਰੀ ਇਦਾਂ ਹੁੰਦਾ ਨਾ, ਕਹਿ ਦਿੰਦੇ ਕਿ ਕਈ ਲੋਕ ਤਾਂ ਹੌਸਲਾ ਦੇਣ ਵਾਲੇ ਹੋ ਜਾਂਦੇ ਆ ਕਿ ਨਹੀਂ ਕੋਈ ਗੱਲ ਨਹੀਂ, ਜੋ ਹੋਊਗਾ ਦੇਖਿਆ ਜਾਊ। ਕੁਝ ਲੋਕਾਂ ਦੇ ਵੱਲੋਂ ਇਹ ਵੀ ਕੁਝ ਕਦੇ ਕੁਝ ਸੁਣਨ ਨੂੰ ਮਿਲਿਆ ਕਿ ਨਹੀਂ ਇੰਨਾ ਮਤਲਬ ਬਹੁਤ ਭੱਜ ਨੱਸ ਕਰ ਲਈ ਆ, ਬਹੁਤ ਕੁਝ ਹੋ ਗਿਆ, ਕੁਝ ਬਣਨਾ ਨਹੀਂ, ਕੁਝ ਇਦਾਂ ਦਾ। ਕਦੇ ਕਿਸੇ ਨੇ ਹੌਸਲਾ ਨਹੀਂ ਡੇਗਿਆ ਤੁਹਾਡਾ?
ਕੀਤਾ। ਨਹੀਂ ਜੀ, ਮੈਂ
ਕਿਉਂਕਿ ਮੈਂ ਮੈਂ ਇਹ ਸਵਾਲ ਤਾਂ ਕਰ ਰਿਹਾ, ਮੈਂ ਥੋੜ੍ਹਾ ਥੋੜ੍ਹਾ ਸਮਝਦਾ ਇਸ ਲਾਈਨ ਨੂੰ। ਇਹਦੇ ਵਿੱਚ ਸਟਰਗਲ ਬਹੁਤ ਵੱਡੀ ਆ, ਬਹੁਤ ਵੱਡੀ ਸਟਰਗਲ ਹੈ।
ਬਹੁਤ ਵੱਡੀ ਹੈ ਜੀ।
ਤੁਸੀਂ ਪੈਸੇ ਤੋਂ ਬਿਨਾਂ ਸਟਰਗਲ ਵੀ ਨਹੀਂ ਕਰ ਸਕਦੇ। ਕੱਲਾ ਤੁਹਾਡੇ ਕੋਲੇ ਕਲਾ ਹੋਣੀ, ਕੱਲਾ ਤੁਸੀਂ ਬਹੁਤ ਵੱਡੇ ਕਲਾਕਾਰ ਹੈਗੇ ਹੋ, ਪਰ ਲੋਕ ਤੁਹਾਨੂੰ ਨਹੀਂ ਕਬੂਲ ਕਰਦੇ ਜਿੰਨਾ ਚਿਰ ਤੁਸੀਂ ਕਿਸੇ ਵੱਡੇ ਬੈਨਰ ਹੇਠ ਗਾਣਾ ਨਹੀਂ ਕਰਦੇ, ਵੱਡਾ ਕੋਈ ਵੀਡੀਓ ਨਹੀਂ ਤਿਆਰ ਕਰਦੇ, ਲੋਕਾਂ ਤੱਕ ਇੱਕ ਵੱਡੇ ਫੋਰਸ ਨਾਲ ਨਹੀਂ ਪਹੁੰਚਦੇ, ਉਹਨਾਂ ਟਾਈਮ ਜਾਣਦਾ ਨਹੀਂ ਕੋਈ।
ਹਾਂਜੀ, ਇਹ ਤਾਂ ਗੱਲ ਹੈਗੀ ਵੀਰੇ ਵੀ ਕਦੇ ਮੈਨੂੰ ਕਿਸੇ ਨੇ ਨਹੀਂ ਕਿਹਾ ਗਾ, ਪਰ ਮੈਂ ਆਪਣੇ ਆਪ ਨਾਲ ਕਦੇ ਕਦੇ ਇਹ ਗੱਲਾਂ ਕਰਦੀ ਹੁੰਦੀ ਵੀ ਮੈਂ ਗਾਇਕੀ ਲਾਈਨ ਨੂੰ ਛੱਡਤਾ। ਪਰ ਜਿਨ੍ਹਾਂ ਦੀ ਮੈਂ ਗੱਲ ਕੀਤੀ ਹੈ ਫਿਰ ਤੋਂ ਦੁਬਾਰਾ ਹਨਾ, ਪਨੀਤ ਜੀ ਔਰ ਦੀਪ ਮੈਲੜਾ ਜੀ, ਜਿਨ੍ਹਾਂ ਨੇ ਮਾਰਕੀਟ ਦੇ ਵਿੱਚ ਮੈਨੂੰ ਲੈ ਕੇ ਆਂਦਾ, ਉਹਨਾਂ ਦੇ ਕਾਫੀ ਸਾਰੇ ਟਰੈਕ ਲਗਾਤਾਰ ਕਰ ਰਹੇ ਆ। ਉਹਨਾਂ ਨੇ ਕੋਸ਼ਿਸ਼ ਹੈਗੀ ਉਹਨਾਂ ਦੀ ਕੋਸ਼ਿਸ਼ ਵੀ ਤੈਨੂੰ ਮਾਰਕੀਟ ਦੇ ਵਿੱਚ ਕੁਛ ਨਾ ਕੁਛ ਬਣਾਂਗੇ, ਛੱਡਾਂਗੇ।
ਨਿਰਾਸ਼ ਹੋ ਜਾਂਦੇ ਹੋ ਆਪਣੇ ਆਪ ਤੋਂ?
ਬਹੁਤ ਵੀਰੇ, ਕਦੇ ਕਦੇ ਤਾਂ ਇੰਨਾ ਉਦਾਸ ਹੋ ਜਾਈਦਾ ਵੀ ਕਹਿ ਦਈਦਾ ਮਾਂ ਬਾਪ ਦੇ ਨਾਲ ਹੁੰਦੇ ਆ, ਬੱਚਿਆਂ ਦੇ ਹਾਲਾਤ ਬਹੁਤ ਖਰਾਬ ਹੋ ਜਾਂਦੇ ਮਾਂ ਬਾਪ ਦੇ, ਕਿਉਂਕਿ ਉਦੋਂ ਨਹੀਂ ਕਮੀ ਮਹਿਸੂਸ ਹੁੰਦੀ ਜਦੋਂ ਕਿ ਮਾਂ ਬਾਪ ਹੁੰਦਾ, ਪਰ ਜਾਣ ਤੋਂ ਬਾਅਦ ਕਮੀ ਬਹੁਤ ਮਹਿਸੂਸ ਹੁੰਦੀ ਹੈ। ਸਾਨੂੰ ਵੀ ਕਿਤੇ ਨਾ ਕਿਤੇ ਹੁੰਦਾ ਵੀ ਸਾਡਾ ਅੱਜ ਪਿਓ ਜਿਉਂਦਾ ਹੁੰਦਾ, ਸਾਡੇ ਘਰ 'ਚ ਰੌਣਕਾਂ ਹੁੰਦੀਆਂ ਸੀ। ਤੁਸੀਂ ਦੇਖ ਹੀ ਲਏ ਵੀਰੇ ਘਰ ਦੇ ਹਾਲਾਤ।
ਹੂੰ ਬਿਲਕੁਲ ਔਖਾ ਹੈ। ਭੈਣ ਹੋਰਾਂ ਦੇ ਵੀ ਅੱਖਾਂ ਭਰ ਆਈਆਂ ਨੇ, ਕਿਉਂਕਿ ਅਸੀਂ ਜਿਸ ਘਰ ਦੇ ਵਿੱਚ ਬੈਠੇ ਹਾਂ, ਤੁਹਾਨੂੰ ਤਸਵੀਰ ਵੀ ਅਸੀਂ ਨਾਲ ਨਾਲ ਦਿਖਾ ਰਹੇ ਹਾਂ, ਛੱਤਾ ਸਾਹਿਬ ਦਾ ਉਹੀ ਬੈੱਡ ਹੈ, ਉਹੀ ਜਿਹੜੀ ਆ ਪੁਰਾਣੀ ਬੈਠਕ ਹੈ, ਉਸੇ ਤਰੀਕੇ ਦੇ ਨਾਲ ਹੀ। ਉਹ ਕਹਿੰਦੇ ਅਸੀਂ ਕੁਛ ਨਹੀਂ ਬਦਲਿਆ। ਜਾਣੀ ਇਹ ਉਹੀ ਘਰ ਹੈ ਜਿੱਥੇ ਰੌਣਕਾਂ ਲੱਗਦੀਆਂ ਸੀ, ਵੱਡੇ ਵੱਡੇ ਕਲਾਕਾਰ ਜਿਹੜੇ ਆਉਂਦੇ ਸੀ, ਉਹ ਹੁਣ ਕੋਈ ਨਹੀਂ ਪਹੁੰਚਦਾ। ਠੀਕ ਹੈ, ਵੱਡੇ ਕਲਾਕਾਰ ਐਡਵਾਂਟੇਜ ਲੈ ਰਹੇ ਹੋਣਗੇ, ਛੱਤਾ ਸਾਹਿਬ ਦਾ ਗੀਤ ਗਾ ਕੇ ਲੋ ਤੁਸੀਂ ਸੁਣ ਵੀ ਰਹੇ ਹੋਵੋਗੇ, ਵੱਖ-ਵੱਖ ਤੁਹਾਡੇ ਵਿਆਹ ਸਮਾਗਮਾਂ ਤੇ ਵੀ ਗੀਤ ਚੱਲਦਾ ਹੋਊਗਾ। ਪਰ ਗੱਲ ਇਹ ਹੈ ਕਿ ਜਿੱਥੋਂ ਮੈਂ ਸ਼ੁਰੂਆਤ ਕੀਤੀ ਸੀ ਕਿ ਪਰਿਵਾਰਾਂ ਤੱਕ ਪਹੁੰਚਣਾ ਬੜਾ ਲਾਜ਼ਮੀ ਹੁੰਦਾ। ਇਹਦਾ ਇਹ ਮਤਲਬ ਹੀ ਨਹੀਂ ਕਿ ਤੁਸੀਂ ਜੋ ਵੀ ਬੰਦਾ ਹੈ ਕੋਈ ਉਹਨਾਂ ਦੇ ਸਾਰੀ ਜ਼ਿੰਦਗੀ ਦੀ ਕੋਈ ਜ਼ਿੰਮੇਵਾਰੀ ਲੈ ਲੈਂਦਾ ਹੁੰਦਾ ਕਿ ਮੈਂ ਤੁਹਾਨੂੰ ਹਰ ਮਹੀਨੇ ਇੰਨੇ ਦੇ ਕੇ ਜਾਇਆ ਕਰੂੰ ਜਾਂ ਮਤਲਬ ਤੁਸੀਂ ਬੇਫਿਕਰ ਹੋ ਜਾਓ, ਤੁਸੀਂ ਘਰੇ ਬੈਠੋ, ਇੱਦਾਂ ਨਹੀਂ ਹੁੰਦਾ। ਗੱਲ ਇਹ ਹੈ ਕਿ ਕਿਸੇ ਨਾਲ ਦੁੱਖ ਵੰਡਾਉਣ ਦੀ ਗੱਲ ਵੀ ਹੁੰਦੀ ਹੈ ਕਿ ਪਹੁੰਚਦਾ ਬੰਦਾ ਉਹਨਾਂ ਕੋਲੇ ਆ ਕੇ ਗੱਲ ਕਰਦਾ। ਤਾਂ ਇਹ ਇੱਕ ਸ਼ਿਕਵਾ ਇਹਨਾਂ ਨੂੰ ਕਿ ਸਾਡੇ ਤੱਕ ਤਾਂ ਕੋਈ ਨਹੀਂ ਪਹੁੰਚਿਆ, ਕਿ ਸਾਡੇ ਤੱਕ ਤਾਂ ਕੋਈ ਨਹੀਂ ਪਹੁੰਚਿਆ। ਅੱਛਾ, ਕੀ ਕਹਿਣਾ ਚਾਹੋਗੇ, ਕਿਉਂਕਿ ਲੋਕ ਲੋਕ ਛੱਤਾ ਸਾਹਿਬ ਦੇ ਉਸੇ ਪੁਰਾਣੇ ਗੀਤ ਨੂੰ ਸੁਣ ਕੇ ਖੁਸ਼ ਨੇ ਬਹੁਤ ਸਾਰੇ, ਨਵੇਂ ਗੀਤਾਂ ਨੂੰ ਵੀ ਸੁਣ ਲੈਂਦੇ ਹੋਣਗੇ ਜਿਹੜੇ ਲੋਕਾਂ ਨੇ ਗਾਏ ਆ, ਪੁਰਾਣੇ ਗੀਤ ਨੂੰ ਸੁਣਨ ਦੇ ਸ਼ੌਕੀਨ ਹੈਗੇ ਆ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਛੱਤਾ ਸਾਹਿਬ ਨੂੰ ਉਦੋਂ ਵੀ ਸੁਣਦੇ ਸੀ ਤੇ ਅੱਜ ਵੀ ਕਈ ਬਜ਼ੁਰਗ ਨੇ ਜਾਂ ਨਵੀਂ ਪੀੜ੍ਹੀ ਦੇ ਵਿੱਚੋਂ ਵੀ ਬਹੁਤ ਬਹੁਤ ਸਾਰੇ ਲੋਕ ਸੁਣਦੇ ਆ?
ਦੇਖੋ ਵੀਰੇ ਲੋਕ, ਹਾਂਜੀ, ਰਿਸਪਾਂਸ ਤਾਂ ਵੀਰੇ ਇੱਦਾਂ ਵੀ ਲੋਕ ਸੁਣਦੇ ਸੀ ਪਹਿਲਾਂ ਵੀ ਪਾਪੇ ਨੂੰ ਸੁਣਦੇ ਸੀ, ਹੁਣ ਵੀ ਸੁਣਦੇ ਆ। ਪਰ ਜਿਹੜਾ ਕੋਈ ਵਧੀਆ ਗਾਉਂਦਾ, ਜਿਵੇਂ ਕਿ ਪਾਪਾ ਨੇ ਗੀਤ ਗਾਏ ਆ, ਬਹੁਤ Song ਉਹਨਾਂ ਦੇ ਸੀਗੇ, ਬਹੁਤ ਵਧੀਆ Song ਸੀ ਉਹਨਾਂ ਦੇ। ਕਿਉਂਕਿ ਮੈਂ ਵੀ ਕੋਸ਼ਿਸ਼ ਕਰਦੀ ਵੀ ਮੈਂ ਉਹਨਾਂ ਉਮੀਦਾਂ 'ਤੇ ਖਰੀ ਉਤਰਾਂ, ਵੀ ਮੈਂ ਮੈਂ ਜਿਹੜਾ ਉਹਨਾਂ ਨੇ ਗਾਇਆ ਮੈਂ ਸੇਮ ਗਾਵਾਂ। ਪਰ ਮੈਂ ਕਹਿੰਦੀ ਹੁੰਦੀ ਵੀ ਸਰੋਤਿਆਂ ਨੂੰ ਖੈਰ ਕੋਈ ਚੀਜ਼ ਨਹੀਂ ਪਸੰਦ ਆਉਂਦੀ ਹੋਣੀ, ਵੀ ਮੈਂ ਉਹ ਤੋਂ ਹਟ ਕੇ ਵੀ ਕਰ ਲਾਂ ਕੁਛ। ਪਰ ਫਿਰ ਉਹਦੇ ਬਾਵਜੂਦ ਵੀ ਮੈਂ ਕਿਉਂ ਨਹੀਂ ਮਾਰਕੀਟ ਦੇ ਵਿੱਚ ਆ ਰਹੀ, ਹਾਂਜੀ, ਵੀ ਪਾਪਾ ਨੂੰ ਲੋਕ ਪਸੰਦ ਕਰਦੇ ਆ, ਸਰੋਤੇ ਇੰਨਾ ਕੁ ਪਿਆਰ ਦਿੰਦੇ ਆ, ਫਿਰ ਮੈਨੂੰ ਕਿਉਂ ਨਹੀਂ ਦਿੰਦੇ ਕਿ ਮੈਂ ਉਹਨਾਂ ਦੀ ਧੀ ਆ ਜੀ।
ਕਾਮਯਾਬ ਨਹੀਂ ਹੋ ਰਹੀ।
ਵੀ ਮੈਂ ਕੁਛ ਮੈਨੂੰ ਦੱਸਣ ਵੀ ਕੋਈ ਕਿਤੇ ਕਮੀ ਆ, ਵੀ ਮੈਂ ਕੁਛ, ਲੋਕ ਵਧੀਆ ਚੀਜ਼ ਨੂੰ ਨਹੀਂ ਸੁਣ ਰਹੇ। ਜਿਹੜੇ ਹੁਣ ਅੱਜ ਗੀਤ ਲੋਕ ਕਰ ਰਹੇ ਆ, ਗਾਉਂਦੇ ਆ, ਜਾਂ ਮੈਂ ਨਹੀਂ ਚਾਹੁੰਦੀ ਵੀ ਉਹ ਕੋਈ ਗੀਤ ਆ ਜੀ। ਜਿਹੜੇ ਸਮਿਆਂ ਦੇ ਵਿੱਚ ਪਾਪੇ ਨੇ ਗੀਤ ਗਾਏ, ਉਹ ਸਮਿਆਂ ਦੇ ਵਿੱਚ ਗੀਤ ਬਹੁਤ ਵਧੀਆ ਸੀ। ਅੱਜ ਵੀ ਲੋਕ ਰੀਮਿਕਸ ਕਰ ਕਰ ਕੰਪਨੀ ਵਾਲੇ ਗੀਤ ਵੇਚੀ ਜਾਂਦੇ ਆ, ਰੀਮਿਕਸ ਕਰਕੇ ਪੈਸਾ ਕਮਾਉਂਦੇ ਆ ਜੀ, ਪਰ ਸਾਡੇ ਤੱਕ ਨਹੀਂ ਪਹੁੰਚ ਕੀਤੀ ਕਿਸੇ ਨੇ, ਤੇ ਨਾ ਹੀ ਸਾਨੂੰ ਕੋਈ, ਮੈਂ ਜਿਵੇਂ ਮਾਰਕੀਟ ਦੇ ਵਿੱਚ ਆ ਰਹੀ ਹਾਂ, ਮੈਨੂੰ ਕੋਈ ਕਿਉਂ ਨਹੀਂ ਪਸੰਦ।
ਹੂੰ ਛੱਤਾ ਸਾਹਿਬ ਦਾ ਕੋਈ ਹੋਰ ਗੀਤ ਕੋਈ ਜਿਹੜਾ ਤੁਹਾਨੂੰ ਮਤਲਬ ਐਂ ਲੱਗਦਾ ਹੋਵੇ, ਹਾਂ ਮਕਬੂਲ ਬਹੁਤ ਗੀਤ ਹੋਏ ਨੇ, ਉਹਨਾਂ ਦੇ ਵਿੱਚੋਂ ਕੋਈ ਇੱਕ ਹੈ ਜਿਹੜਾ ਤੁਹਾਨੂੰ ਲੱਗਦਾ ਕਿ ਇਹ ਵੀ ਬੜਾ ਸ਼ਾਨਦਾਰ ਗੀਤ ਸੀ ਤੇ ਉਹ ਬੜਾ ਕਰੀਬ ਹੈ?
ਹਾਂਜੀ, ਉਹਨਾਂ ਦਾ Song ਸੀਗਾ ਫਿੱਕਾ ਰੰਗ ਅੱਜ ਦੀ ਦੁਪਹਿਰ ਦਾ, ਕਾਫੀ ਜ਼ਿਆਦਾ ਸਰੋਤਿਆਂ ਨੇ ਡਿਮਾਂਡ ਵੀ ਕੀਤੀ ਸੀ ਮੇਰੇ ਤੋਂ ਵੀ ਭੈਣੇ ਇਹ ਗੀਤ ਕਰਵਾਓ, ਕਿਉਂਕਿ ਮੇਰੀ ਪਹੁੰਚ ਹੈ ਨਹੀਂ ਵੀਰੇ। ਮੈਂ ਸੱਚ ਗੱਲ ਦੱਸਦੀ ਹਾਂ ਵੀ ਮੇਰੀ ਪਹੁੰਚ ਹੈ ਨਹੀਂ, ਮੈਂ ਗਰੀਬੀ ਦੇ ਵਿੱਚ ਹਾਂ, ਵੀ ਮੈਨੂੰ ਪੈਸੇ ਲਾ ਕੇ ਮੈਂ ਆਪਦੇ ਪੱਲਿਓਂ ਗੀਤ ਕਰਾਵਾਂ, ਇੰਨੀ ਮੇਰੇ ਕੋਲ ਪਹੁੰਚ ਨਹੀਂ ਹੈਗੀ।
ਉਹਦੇ ਦੋ ਬੋਲ।
ਹਾਂਜੀ। ਬੇ ਸੋਹਣਿਆ ਫਿੱਕਾ ਰੰਗ ਅੱਜ ਦੀ ਦੁਪਹਿਰ ਦਾ, ਬੇ ਸੋਹਣਿਆ ਫਿੱਕਾ ਰੰਗ ਅੱਜ ਦੀ ਦੁਪਹਿਰ ਦਾ, ਹਾਏ ਮੌਸਮ ਸੁਹਾਗਣਾ ਸੀ ਦੁੱਖ ਸੁੱਖ ਫੁੱਲਣੇ ਦਾ, ਹਾਏ ਸੀਤ ਸੀ ਕਿਨਾਰਾ ਠੰਡਾ ਨਹਿਰ ਦਾ, ਬੇ ਸੋਹਣਿਆ ਫਿੱਕਾ ਰੰਗ ਅੱਜ ਦੀ ਦੁਪਹਿਰ ਦਾ, ਬੇ ਸੋਹਣਿਆ ਫਿੱਕਾ ਰੰਗ ਅੱਜ ਦੀ ਦੁਪਹਿਰ ਦਾ।
ਅੱਛਾ, ਜਿਹੜੇ ਜਿਹੜੇ ਤੁਹਾਡੇ ਗੀਤ ਤੁਸੀਂ ਦੱਸਿਆ ਕਿ ਪਹਿਲਾਂ ਵੀ ਕੁਝ ਗੀਤ ਆਏ ਆ, ਕੁਝ ਹੁਣ ਵੀ ਆ ਰਹੇ ਆ। ਕਿਉਂਕਿ ਆਪਾਂ ਇੰਟਰਵਿਊ ਦੀ ਸਮਾਪਤੀ ਵੱਲ ਵਧ ਰਹੇ ਹਾਂ, ਮੈਂ ਚਾਹੁੰਦਾ ਕਿ ਉਹਨਾਂ ਦੇ ਵੀ ਦੋ ਦੋ ਬੋਲ ਜਿਹੜੇ ਜਿਹੜੇ ਤੁਸੀਂ ਕਹਿੰਦੇ ਹੋ ਕਿ ਗੀਤ ਠੀਕ ਨੇ, ਸ਼ਾਨਦਾਰ ਹੈ, ਪਰ ਲੋਕ ਕਬੂਲ ਨਹੀਂ ਕਰਦੇ ਉਹਨਾਂ ਨੂੰ, ਜਾਂ ਗੀਤਾਂ ਨੂੰ ਕਬੂਲ ਨਹੀਂ ਕਰਦੇ ਜਾਂ ਤੁਹਾਨੂੰ ਕਬੂਲ ਨਹੀਂ ਕਰਦੇ, ਇੱਕ ਚੀਜ਼ ਤਾਂ ਹੈ ਵਿੱਚੋਂ, ਤਾਂ ਉਹ ਗੀਤ ਵੀ ਜ਼ਰੂਰ ਸਾਂਝੇ ਕਰੋ ਸਾਡੇ ਨਾਲ।
ਹਾਂਜੀ, ਮੇਰਾ ਪਹਿਲਾ Song ਸੀਗਾ ਵਿਰਸਾ। ਹੂੰ ਹੋ ਪਿੱਪਲੀ ਪੀਂਘਾਂ ਕਿੱਥੇ ਹੁਣ ਪਾਉਂਦੀਆਂ ਕੁੜੀਆਂ ਨੇ, ਵਿੱਚ ਤਰਿੰਜਣਾ ਲੋਕੋ ਇਹ ਕਿੱਥੇ ਜੁੜੀਆਂ ਨੇ। ਪਿੱਪਲੀ ਪੀਂਘਾਂ ਕਿੱਥੇ ਹੁਣ ਪਾਉਂਦੀਆਂ ਕੁੜੀਆਂ ਨੇ, ਵਿੱਚ ਤਰਿੰਜਣਾ ਲੋਕੋ ਇਹ ਕਿੱਥੇ ਜੁੜੀਆਂ ਨੇ। ਨਾ ਰਹੀਆਂ ਉਹ ਤੀਆਂ ਨਾ ਤਿਉਹਾਰ ਵੇ ਲੋਕੋ, ਹੁਣ ਬਦਲ ਗਿਆ ਏ ਸਾਡਾ ਸੱਭਿਆਚਾਰ ਵੇ ਲੋਕੋ, ਹੁਣ ਆਪਾਂ ਭੁੱਲਦੇ ਜਾਂਦੇ ਸੱਭਿਆਚਾਰ ਵੇ ਲੋਕੋ।
ਬਿਲਕੁਲ, ਇਹ ਤਾਂ ਵਾਕਈ ਇਹ ਗੱਲ ਸਹੀ ਹੈ ਕਿ ਲੋਕ ਜਿਹੜੇ ਸੱਭਿਆਚਾਰ ਦੇ ਜਾਂ ਕੋਈ ਮਤਲਬ ਆਪਦੇ ਪਰਿਵਾਰਾਂ ਦੇ ਗੀਤ ਗਾਏ ਜਾਣ ਨਾ, ਉਹਨਾਂ ਨੂੰ ਵਾਕਈ ਕਬੂਲ ਨਹੀਂ ਕਰਦੇ। ਵਾਕਈ ਸ਼ਾਨਦਾਰ ਗੀਤ ਸੀਗਾ ਇਹ। ਇਸ ਤੋਂ ਬਿਨਾਂ?
ਹਾਂਜੀ, ਮੈਂ ਮੇਰਾ Song ਸੀਗਾ ਜਿਹੜਾ ਹੁਣ ਆਇਆ ਸੱਪ ਬਣ ਕੇ ਡੰਗਦੇ, ਕਾਫੀ ਸਾਰੀਆਂ ਉਹਦੀਆਂ ਰੀਲਾਂ ਬਣ ਚੁੱਕੀਆਂ ਔਰ ਬਹੁਤ ਵਧੀਆ ਰਿਸਪਾਂਸ ਵੀ ਆ ਰਿਹਾ ਗੀਤ ਦਾ, ਉਹ ਤੁਹਾਨੂੰ ਸੁਣਾਉਣ ਜਾ ਰਹੀ ਹਾਂ ਜੀ। ਹੋ ਸਾਨੂੰ ਪੌੜੀਆਂ ਬਣਾ ਕੇ ਕਈ ਅੰਬਰਾਂ ਤੇ ਚੜੇ, ਔਖੇ ਟਾਈਮ ਨਾਲ ਕੋਈ ਵਿਰਲਾ ਹੀ ਖੜੇ, ਔਖੇ ਟਾਈਮ ਨਾਲ ਕੋਈ ਵਿਰਲਾ ਹੀ ਖੜੇ। ਹੋ ਦਿਨ ਚੱਲਦੇ ਭਾਵੇਂ ਮਾੜੇ, ਹੋ ਦਿਨ ਚੱਲਦੇ ਭਾਵੇਂ ਮਾੜੇ, ਉਹਦੀ ਰਜਾ ਚ ਲੰਘਦੇ ਆ। ਜਿਨ੍ਹਾਂ ਨੂੰ ਦੁੱਧ ਪਿਲਾਉਂਦੇ ਰਹੇ ਸੱਪ ਬਣ ਕੇ ਡੰਗ ਗਿਆ, ਜਿਨ੍ਹਾਂ ਨੂੰ ਦੁੱਧ ਪਿਲਾਉਂਦੇ ਰਹੇ ਸੱਪ ਬਣ ਕੇ ਡੰਗ ਗਿਆ। ਬਹੁਤ ਜਲਦ ਸਰੋਤਿਆਂ ਦੀ ਕਚਹਿਰੀ 'ਚ ਫਿਰ ਤੋਂ ਦੁਬਾਰਾ Song ਲੈ ਕੇ ਆ ਰਹੇ ਹਾਂ ਜੀ। ਮਨਦੀਪ ਹਥਨ ਮੇਰਾ ਵੀਰ, ਜਿਨ੍ਹਾਂ ਦਾ Song ਲੈ ਕੇ ਆ ਰਹੇ ਹਾਂ ਮਾਰਕੀਟ ਦੇ ਵਿੱਚ ਦੁਬਾਰਾ, ਔਰ ਲਗਾਤਾਰ ਪ੍ਰੋਜੈਕਟ ਕਰ ਰਹੇ ਹਾਂ ਜੀ। ਔਰ ਉਮੀਦ ਕਰਦੀ ਹਾਂ ਕਿ ਜਿਵੇਂ ਤੁਸੀਂ ਮੇਰੇ ਪਹਿਲਾਂ ਵਾਲੇ ਗੀਤ ਨੂੰ ਪਿਆਰ ਦਿੱਤਾ, ਪਾਪਾ ਦੇ ਗੀਤ ਨੂੰ ਔਰ ਰੁੱਤ ਪਿਆਰ ਦੇ ਨੂੰ ਤੇ ਸੱਪ ਬਣ ਕੇ ਡੰਗਦੇ ਆ, ਇਹ ਗੀਤ ਨੂੰ ਪਿਆਰ ਦਿੱਤਾ, ਹੁਣ ਮਨਦੀਪ ਹਥਨ ਜੀ ਜਿਨ੍ਹਾਂ ਦਾ ਮੈਂ Song ਕਰਨ ਜਾ ਰਹੀ ਹਾਂ, ਲਗਾਤਾਰ ਪ੍ਰੋਜੈਕਟ ਤਿਆਰ ਹੈ ਜੀ ਔਰ ਲਗਾਤਾਰ ਸਰੋਤਿਆਂ ਦੀ ਕਚਹਿਰੀ 'ਚ ਰੂਬਰੂ ਹੁੰਦੇ ਰਵਾਂਗੇ।
ਚਲੋ ਅਸੀਂ ਇਹ ਕਾਮਨਾ ਕਰਦੇ ਹਾਂ ਔਰ ਲੋਕਾਂ ਨੂੰ ਵੀ ਅਸੀਂ ਇਹੋ ਅਪੀਲ ਕਰਦੇ ਹਾਂ ਕਿ ਇਹਨਾਂ ਦੇ ਜਿਹੜੇ ਪੁਰਾਣੇ ਗੀਤ ਸੀ ਨਛੱਤਰ ਛੱਤਾ ਸਾਹਿਬ ਦੇ, ਉਹ ਵੀ ਤੁਸੀਂ ਸੁਣੇ ਨੇ ਇਹਨਾਂ ਦੀ ਆਵਾਜ਼ ਦੇ ਵਿੱਚ, ਔਰ ਇਸੇ ਤਰ੍ਹਾਂ ਦੇ ਨਾਲ ਜਿਹੜੇ ਇਹਨਾਂ ਦੇ ਆਪਣੇ ਗੀਤ ਨੇ, ਔਰ ਇਹ ਜਿਹਨੇ ਦੋ ਗੀਤ ਮੈਂ ਸੁਣੇ ਨੇ, ਇਹ ਮੈਨੂੰ ਨਹੀਂ ਲੱਗਦਾ ਇਹਨਾਂ ਦੇ ਵਿੱਚ ਕੋਈ ਕਮੀ ਹੈ ਜਾਂ ਕੋਈ ਘਾਟ ਹੈ। ਜਿਸ ਤਰੀਕੇ ਇਹਨਾਂ ਨੇ ਗਾਇਆ, ਮੈਨੂੰ ਉਹ 'ਚ ਵੀ ਨਹੀਂ ਲੱਗਦਾ ਕਿ ਕੋਈ ਕਮੀ ਹੈ। ਹੁਣ ਤੁਸੀਂ ਕੀ ਸੋਚਦੇ ਹੋ, ਜਾਣੀ ਲੋਕ ਇਸ ਇਹਨਾਂ ਗੀਤਾਂ ਨੂੰ ਜਾਂ ਇਹਨਾਂ ਦੀ ਜ਼ਿੰਦਗੀ ਨੂੰ ਜਾਂ ਇਹਨਾਂ ਨੂੰ ਕਿਵੇਂ ਕਬੂਲ ਕਰਦੇ ਨੇ, ਇਹ ਹਾਲੇ ਭਵਿੱਖ ਦੀ ਬੁੱਕਲ ਦੇ ਵਿੱਚ ਆ। ਫਿਲਹਾਲ ਇਸ ਗੱਲਬਾਤ ਨੂੰ ਤੁਸੀਂ ਕਿਵੇਂ ਦੇਖਦੇ ਹੋ, ਇਹ ਕਮੈਂਟ ਬਾਕਸ ਦੇ ਜ਼ਰੀਏ ਜ਼ਰੂਰ ਭੇਜਿਓ। ਅਸੀਂ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ। ਬਹੁਤ ਧੰਨਵਾਦ ਭੈਣ ਜੀ। ਅਸੀਂ ਉਮੀਦ ਕਰਦੇ ਹਾਂ ਕਿ ਲੋਕ ਜਲਦ ਤੋਂ ਜਲਦ ਤੁਹਾਨੂੰ ਤੇ ਤੁਹਾਡੇ ਗੀਤਾਂ ਨੂੰ ਕਬੂਲ ਕਰਨ। ਸਤਿ ਸ਼੍ਰੀ ਅਕਾਲ।